ਭਾਰਤੀਆ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਲੋਕ ਹਿੱਤਾਂ ਲਈ ਚਲਾਈਆਂ ਸਕੀਮਾਂ ਦੇ ਤਹਿਤ ਲੋਕਾਂ ਨੂੰ ਜਾਣੂ ਕਰਾਉਣ ਲਈ ਲੋਕਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੈਂਪ ਲਾਏ ਜਾ ਰਹੇ ਹਨ, ਜਿਨ੍ਹਾਂ ਦੇ ਤਹਿਤ ਅੱਜ ਫਾਜ਼ਿਲਕਾ ਦੇ ਸ਼੍ਰੀ ਗੋਬਿੰਦ ਰਾਮ ਲਾਇਬ੍ਰੇਰੀ ਵਿਖੇ ਇਹ ਕੈਂਪ ਲਗਾਇਆ ਗਿਆ, ਜਿੱਥੇ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਵਿਸ਼ੇਸ਼ ਤੌਰ ਤੇ ਪੁੱਜੇ। ਉੱਥੇ ਸਮੂਹ ਭਾਜਪਾ ਦੇ ਵੱਖ-ਵੱਖ ਆਗੂ ਅਤੇ ਅਹੁਦੇਦਾਰ ਵੀ ਮੌਜੂਦ ਰਹੇ। ਇੱਥੇ ਇਹਨਾਂ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਲੋਕ ਹਿੱਤਾਂ ਲਈ ਚਲਾਈਆਂ ਗਈਆਂ ਸਕੀਮਾਂ, ਚਾਹੇ ਉਹ ਕਿਸਾਨ ਨਿਧੀ ਦੀ ਸਕੀਮ ਹੋਵੇ, ਚਾਹੇ ਲੋਕਾਂ ਨੂੰ ਮਿਲਣ ਵਾਲੇ ਕੱਚੇ ਮਕਾਨਾਂ ਦੇ ਪੈਸਿਆਂ ਦੀ ਸਕੀਮ ਹੋਵੇ, ਚਾਹੇ ਹੈਲਥ ਕਾਰਡ ਬਣਾਉਣ ਦੀ ਸਕੀਮ ਹੋਵੇ, ਉਸ ਤੋਂ ਲੋਕਾਂ ਨੂੰ ਜਾਣੂ ਕਰਾਇਆ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਭਾਜਪਾ ਵੱਲੋਂ ਜਿਹੜੇ ਹੈ ਅਲੱਗ-ਅਲੱਗ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ, ਕਿਸ ਤਰ੍ਹਾਂ ਦਾ ਲੋਕਾਂ ਨੂੰ ਫਾਇਦਾ ਹੋ ਰਿਹਾ?
ਹੋਰ ਬੋਲਦੇ ਕੀ ਕੁਝ ਕਿਹਾ ਗਿਆ।
ਦੇਖੋ, ਗੱਲ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਦੀ ਹੈ, ਨਾਟਕ ਨਹੀਂ ਕਰਦੀ ਆਮ ਆਦਮੀ ਪਾਰਟੀ ਵਾਂਗੂ। ਮੋਦੀ ਸਾਹਿਬ ਦੀ ਜਿਹੜੀ ਸਕੀਮ ਆਯੁਸ਼ਮਾਨ ਸਕੀਮ, ਜਿਹਦੇ ਵਿੱਚ ਪੰਜ ਲੱਖ ਦਾ ਇਲਾਜ ਜਿਹੜਾ ਹੈ, ਇਲਾਜ ਹੋਣਾ ਬੜਾ ਜ਼ਰੂਰੀ ਹੈ, ਮਕਾਨ ਬਣਨਾ ਬੜਾ ਜ਼ਰੂਰੀ ਹੈ। ਇਸ ਕਰਕੇ ਅਸੀਂ ਜੋ ਵਾਅਦੇ ਕੀਤੇ ਨੇ, ਅੱਜ ਕੈਂਪ ਲਾ ਕੇ ਲੋਕਾਂ ਦੇ ਹੱਥ ਦੀ ਹੱਥ, ਇਹ ਨਹੀਂ ਹੈ ਕਿ ਅਸੀਂ ਬ- ਅੱਜ ਹੀ ਬਣਾ ਕੇ ਕਾਰਡ ਹੱਥ ਦੇ ਵਿੱਚ ਦੇਣਾ ਹੈ। ਔਰ ਪੰਜ ਲੱਖ ਦਾ ਇਲਾਜ ਜਿਹੜਾ ਹੈ ਮੁਫਤ ਲੋਕਾਂ ਦਾ, ਕਿੰਨੇ ਲੋਕਾਂ ਨੇ ਕਰਾਇਆ, ਕਿੰਨਾ ਇਸ ਦੇ ਫਾਇਦਾ ਹੋਇਆ। ਮੋਦੀ ਸਾਹਿਬ ਨੇ ਦੇਖਿਆ ਕਿ ਗਰੀਬ ਜਿਹੜਾ ਹੈ ਇਲਾਜ ਕਰਾਉਣ ਤੋਂ ਵਾਂਝਾ ਰਹਿ ਜਾਂਦਾ ਹੈ ਔਰ ਉਹਨਾਂ ਨੇ ਆਯੁਸ਼ਮਾਨ ਕਾਰਡ ਬਣਾ, ਕਿੰਨੇ ਲੋਕਾਂ ਦੇ ਇਲਾਜ ਹੋਇਆ, ਕਿੰਨੇ ਗੋਡੇ ਬਦਲਾਏ, ਹਾਰਟ ਦਾ ਕੰਮ ਕਰਾਇਆ। ਔਰ ਇਹ ਜਿਹੜੀ ਸਕੀਮ ਹੈ ਬਹੁਤ ਬੜੀਆ ਹੈ। ਇਸ ਸਕੀਮ ਨੂੰ ਦੇਖਦੇ ਹੋਏ ਇੱਕ ਹਾਸਾ ਹੋਣੇ ਗੱਲ ਹੈ, ਕੱਲ ਪਰਸੋਂ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਦਸ ਲੱਖ ਰੁਪਇਆ ਦਿਆਂਗੇ। ਜਦੋਂ ਮੋਦੀ ਸਾਹਿਬ ਪੰਜ ਲੱਖ ਰੁਪਇਆ ਅਸੀਂ ਆਧਾਰ ਕਾਰਡ ਦੇ ਪਰਿਵਾਰ ਨੂੰ ਦੇ ਰਿਹਾ ਤੇ ਇਲਾਜ ਹੋ ਰਿਹਾ ਹੈ, ਤੇ ਉਹਨਾਂ ਨੂੰ ਇਹ ਪੁੱਛਿਆ ਜਾਵੇ ਤੁਹਾਡੇ ਕੋਲ ਇੰਨਾ ਬਜਟ ਹੈ? ਤੁਸੀਂ ਇੱਕ ਹਜ਼ਾਰ ਰੁਪਇਆ ਮਾਤਾਵਾਂ ਭੈਣਾਂ ਨੂੰ ਕਿਹਾ ਸੀ, ਉਹ ਨਹੀਂ ਦਿੱਤਾ। ਕਿਸਾਨ ਨੂੰ ਤੁਸੀਂ ਮੁਆਵਜ਼ੇ ਦੇ ਪ੍ਰਤੀ ਵੀ ਹਜ਼ਾਰ ਰੁਪਇਆ ਕਿਹਾ ਪਟਵਾਰੀ ਪਿੱਛੇ, ਉਹ ਨਹੀਂ ਦਿੱਤਾ। ਤੁਸੀਂ ਆਪਣੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਔਰ ਜਿੱਥੇ ਇਹ ਅ- ਜਿਹੜਾ ਆਯੁਸ਼ਮਾਨ ਸਕੀਮ ਹੈ, ਇਹ ਕਾਰਡ ਜਦੋਂ ਚੱਲਿਆ ਸੀ, ਇਹਨਾਂ ਇਹਨਾਂ ਨੂੰ ਇੱਕ ਢਿੱਡ 'ਚ ਪੀੜ ਹੋਈ ਸੀ ਔਰ ਇਹਨਾਂ ਨੇ ਕਈ ਸੂਬਿਆਂ 'ਚ ਚਲਾਇਆ ਨਹੀਂ, ਬਾਅਦ 'ਚ ਲੋਕਾਂ ਦੀ ਆਵਾਜ਼ ਨਾਲ ਫਿਰ ਚਲਾਉਣਾ ਇਹਨਾਂ ਨੂੰ ਪਿਆ। ਤਾਂ ਇਸ ਕਰਕੇ ਜੋ ਭਾਰਤੀ ਜਨਤਾ ਪਾਰਟੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੋਚ ਹੈ, ਜੋ ਕਹਿੰਦੇ ਆ ਉਹ ਕਰਦੇ ਆ, ਉਹਦਾ ਰਿਜ਼ਲਟ ਅੱਜ ਇਹ ਦੇਖੋ, ਸਾਰੇ ਕਾਰਜਕਰਤਾ ਸਮਾਨ ਲੈ ਕੇ ਨਾਲ ਦੀ ਨਾਲ ਬਣਾ ਕੇ ਜਿਹੜਾ ਅੱਜ ਸਿਲਾਈ ਮਸ਼ੀਨ ਵੀ, ਅ, ਆਯੁਸ਼ਮਾਨ ਸਕੀਮ ਵੀ, ਮਤਲਬ ਜਿਹੜੇ ਕੱਚੇ ਕੋਠੇ ਆ ਉਹ ਵੀ, ਔਰ ਜਿਹੜਾ ਕਿਸਾਨ ਦਾ ਦੋ ਹਜ਼ਾਰ ਰੁਪਇਆ ਕਿਸੇ ਰੁਪਇਆ ਉਹਦਾ ਵੀ, ਇਹ ਸਾਰੀਆਂ ਸਕੀਮਾਂ ਤੁਰੰਤ ਜਿਹੜੀ ਹੱਥ ਹੱਥ ਲਾਗੂ ਕਰਕੇ ਅਸੀਂ ਦੇ ਰਹੇ ਹਾਂ।
ਪੋਸਟਰ ਤੇ ਇੱਕ ਸਲੋਗਨ ਦਿੱਤਾ ਗਿਆ ਹੈ, ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ। ਕੀ ਭਾਜਪਾ ਵਰਕਰ ਜਿਹੜੇ ਇਕਜੁੱਟ ਹੋ ਕੇ ਪੂਰਾ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ?
ਤੋ ਸਾਰੇ ਕਰ ਰਹੇ ਨੇ, ਕਿਉਂ ਨਹੀਂ ਕਰ ਰਹੇ? ਇਕਜੁੱਟ ਹੋ ਕੇ ਕਰ ਰਹੇ ਤਾਂ ਹੀ ਦੇਖੋ ਸਾਰੇ ਬੈਠੇ, ਸਾਰੇ ਕੰਮ ਕਰ ਰਹੇ ਨੇ, ਜੀ ਕੋਈ ਗੱਲ ਨਹੀਂ। ਇਹ ਤਾਂ ਫਿਰ ਵਿਪਕਸ਼ ਪਾਰਟੀਆਂ, ਵਿਰੋਧੀ ਪਾਰਟੀਆਂ ਗੱਲਾਂ ਕਰਦੀ ਹੈ, ਕਰਦੀ ਰਹਿੰਦੀ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।